ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਆਪਾਂ ਅੱਜ ਫੇਰ ਲੈ ਕੇ ਆਏ ਹਾਂ ਤੁਹਾਡੇ ਖਾਤਰ ਇੱਕ ਨਵੀਂ ਵੀਡੀਓ, ਤੇ ਤੁਹਾਡਾ ਆਪਣੀ ਵੀਡੀਓ ਦੇ ਵਿੱਚ ਆਉਣ ਲਈ ਬਹੁਤ ਬਹੁਤ ਸਵਾਗਤ ਆ ਜੀ। ਤੇ ਜਿਹੜੇ ਵੀਰ ਦੇਖਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਠੀਕ ਹੈ ਜੀ। ਹੋਰ ਸੁਣਾਓ ਜੀ, ਠੀਕ ਹੋ ਸਾਰੇ ਜਣੇ? ਕਬੂਤਰ ਠੀਕ ਨੇ ਵੀਰੇ ਸਾਰਿਆਂ ਦੇ ਜੀ? ਬੱਚੇ ਬੁੱਚੇ ਨਿਕਲ ਗਏ ਲਾਰੇ ਢਾਂਗੀਆਂ ਤੇ, ਤੇ ਆਪਣੇ ਵੀ ਬੱਚੇ ਬੁੱਚੇ ਪੂਰੇ ਕਾਇਮ ਨੇ ਜੀ। ਬੱਚੇ ਨਿਕਲੇ ਤਾਂ ਹੈ ਨਹੀਂ ਵੈਸੇ ਵੀ, ਜਾਣੀ ਆਪਣੇ ਕਬੂਤਰ ਕਾਇਮ ਨੇ ਜੀ ਪੂਰੇ, ਬਾਂਡੇ ਧਰੇ ਹੋਏ ਨੇ ਜੋੜੀਆਂ ਦੇ, ਦੇਖੋ ਕਦ ਨਿਕਲਦੇ ਨੇ ਬੱਚੇ। ਹੋਰ ਸਾਰੇ ਵੀਰ ਠੀਕ ਹੈ ਜੀ? ਘਰ ਪਰਿਵਾਰ ਸਾਰੇ ਵੀਰਾਂ ਦਾ ਠੀਕ ਹੈ ਜੀ? ਤੇ ਵੀਰੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ ਆਂਡਿਆਂ ਬਾਰੇ, ਵੀ ਸਹੀ ਆਂਡੇ ਤੇ ਖਰਾਬ ਆਂਡੇ ਦੀ ਪਰਖ ਕੀ ਆ ਜੀ। ਕਿ ਆਂਡੇ ਦੀ ਤਾਂ ਵੀਰੇ ਅਸਲ ਦੇ ਵਿੱਚ ਦੋ ਦੋ ਜਾਂ ਤਿੰਨ ਦਿਨ ਬਾਅਦ ਹੀ ਪਤਾ ਲੱਗਣ ਲੱਗ ਜਾਂਦਾ ਵੀ ਕਿਹੜਾ ਆਂਡਾ ਸਹੀ ਆ, ਕਿਹੜਾ ਆਂਡਾ ਖਰਾਬ ਆ। ਤੇ ਆਪਾਂ ਹੁਣ ਦਿਖਾਉਣੇ ਆ ਆਪਣੀ ਇੱਧਰ ਕਬੂਤਰੀਆਂ ਨੇ, ਜਿਵੇਂ ਕਿ ਤੁਹਾਨੂੰ ਪਤਾ ਇੱਧਰ ਆਪਣੇ ਜੋੜੇ ਨੇ ਵੀਰੇ। ਹੁਣ ਤੁਹਾਨੂੰ ਦਿਖਾਉਣੇ ਆ ਕਿਹੜਾ ਅੰਡਾ ਸਹੀ ਆ ਤੇ ਕਿਹੜਾ ਅੰਡਾ ਖਰਾਬ ਆ। ਸੌਖਾ ਤਰੀਕਾ ਵੀਰੇ ਇਹੀ ਆ, ਤੁਸੀਂ ਇੱਕ ਫਲੈਸ਼ ਲੈ ਲੈਣੀ ਹੈ ਜੀ।
ਠੀਕ ਹੈ ਜੀ, ਆਹ ਫਲੈਸ਼ ਲੈ ਲਈ ਆਪਾਂ ਨੇ। ਆਹ ਜੀ ਖਰਾਬ ਅੰਡਾ, ਤੁਹਾਨੂੰ ਕਲੀਅਰ ਦਿਖਦਾ ਹੋਣਾ, ਪਤਾ ਨਹੀਂ ਨਹੀਂ ਕਲੀਅਰ ਕਰਕੇ ਦਿਖਾਵਾਂਗੇ ਪਰ ਪੂਰਾ। ਆਹ ਦੇਖੋ ਵੀਰੇ, ਇਹਦੇ 'ਚ ਕੋਈ ਵੀ ਜਾਣੀ ਕਿ ਨਿਸ਼ਾਨ ਨਹੀਂ ਹੈਗਾ ਮਾੜਾ ਜਿਹਾ ਵੀ। ਜਿਹੜਾ ਅੰਡਾ ਹੋਊਗਾ ਜੀ ਸਹੀ, ਉਹਦੇ ਵਿੱਚ ਮਾੜਾ ਜਿਹਾ ਡਾਟ ਬਣ ਜਾਊਗਾ ਖੂਨ ਜਿਹੇ ਦਾ। ਠੀਕ ਹੈ ਜੀ, ਆਹ ਵੀ ਅੰਡਾ ਖਰਾਬ ਆ ਜੀ। ਠੀਕ ਹੈ ਜੀ, ਆਹ ਵਿੱਚ ਇਹਦੀ ਜਰਦੀ ਦੀਂਦੀ ਆ। ਠੀਕ ਹੈ ਜੀ, ਇਹ ਵੀ ਅੰਡਾ ਖਰਾਬ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਜੀ ਸਹੀ ਅੰਡਾ, ਵੀ ਸਹੀ ਅੰਡੇ ਦੇ ਵਿੱਚ ਕਿਵੇਂ ਦਿਖਦਾ ਜੀ। ਆਂਡਾ ਸਹੀ ਹੈ ਵੀਰੇ, ਇਹਦੇ ਤੇ ਦੇਖੋ ਕਿਵੇਂ ਨਾੜਾਂ ਦਿਖਦੀਆਂ ਨੇ, ਦਿਖਦੀਆਂ ਨੇ। ਆਹ ਪਰਖ ਆ ਵੀਰੇ ਅਸਲ ਦੇ ਵਿੱਚ। ਇਹ ਹੈਗੇ ਨੇ ਦੋ ਦਿਨ ਦੇ ਆਂਡੇ। ਇੱਦਾਂ ਵੀਰੇ ਨਾੜਾਂ ਹੀ ਦਿਖਣ ਲੱਗ ਜਾਣਗੀਆਂ, ਤਾਰਾਂ ਹੀ ਦਿਖਣ ਲੱਗ ਜਾਂਦੀਆਂ ਨੇ ਆਂਡੇ ਦੇ ਵਿੱਚ। ਇਹ ਆਂਡੇ ਸਹੀ ਨੇ। ਠੀਕ ਆ ਜੀ। ਹੁਣ
ਇੱਧਰ ਆਹ ਕਬੂਤਰੀ ਦੇ ਵੀ ਦਿਖਾਉਣੇ ਆ।
ਇਹ ਇਹਦਾ ਆਂਡਾ ਦੇਖੋ ਜੀ, ਇਹ ਆਹ ਦੇਖੋ ਵੀਰੇ, ਇਹਦੇ ਤਾਂ ਚਲੋ ਦਿਨ ਵੱਧ ਹੋ ਗਏ, ਇਹਦੇ ਪੰਜ ਦਿਨ ਹੋ ਗਏ। ਆਂਡਾ ਜਮੀ ਲਾਲ ਪਿਆ ਤੇ ਵਿੱਚ ਨਾੜੀਆਂ ਬਣ ਗਈਆਂ ਨੇ ਪੂਰੀਆਂ।
ਠੀਕ ਆ ਜੀ। ਇਹ ਆ ਵੀਰੇ ਪਰਖ ਸਹੀ ਤੇ ਖਰਾਬ ਆਂਡੇ ਦੀ। ਆਹ ਆਂਡੇ ਖਰਾਬ ਹੋ ਗਏ ਆਪਣੇ। ਆਹ ਅੰਡੇ ਦੇ ਵਿੱਚੋਂ ਬੱਚੇ ਨਿਕਲਣੇ ਵਾਲੇ ਨੇ। ਇਹਦੇ ਬਚੇ ਵਾਲੇ ਅੰਡੇ ਵੀ ਦਿਖਾ ਦੇਣਾ ਜੀ ਤੁਹਾਨੂੰ ਮੈਂ। ਆਹ ਦੇਖੋ, ਇਹਦਾ ਪੂਰਾ ਐਨ ਤਿਆਰ ਆ ਜੀ ਬੱਚੇ ਨਿਕਲਣ ਨੂੰ। ਵੱਧ ਤੋਂ ਵੱਧ ਦੋ ਦਿਨ ਲੈ ਲੂ ਜਾਂ ਤੀਜੇ ਤੀਜੇ ਦਿਨ ਨਿਕਲਿਆ ਉਹ ਬੱਚਾ ਵੀ ਇਹਦੇ ਚੋਂ। ਇਹਦਾ ਅੰਡਾ ਦੂਜਾ ਖਰਾਬ ਹੋ ਗਿਆ। ਆਹ ਦੇਖੋ, ਇਹਦੇ ਇੱਧਰਲੇ ਪਾਸੇ ਜਾਂ ਤਾਂ ਅੱਧਾ ਬੱਚਾ ਬਣ ਕੇ ਮਰ ਗਿਆ ਜੀ। ਆਹ ਦੇਖੋ, ਪਤਾ ਨਹੀਂ ਹੁਣ ਰੱਬ ਜਾਣਦਾ ਕੀ ਹੋਇਆ ਹੋਇਆ ਇਹ 'ਚ, ਜਾਣੀ ਵੀ ਬੱਚਾ ਖਰਾਬ ਹੋ ਗਿਆ ਜੀ। ਆਹ ਦੇਖੋ, ਅੱਧਾ ਬੱਚਾ ਹੀ ਬਣਿਆ ਹੋਇਆ। ਇਹ ਆਂਡਾ ਹੋ ਗਿਆ ਜੀ ਖਰਾਬ। ਆਹ ਅੰਡਾ ਸਹੀ ਹੈ ਜੀ। ਇਹਦੇ ਵਿੱਚੋਂ ਛੇਤੀ ਉਹ ਬੱਚਾ ਨਿਕਲ ਆਊਗਾ। ਇਹਨੂੰ ਛੇਤੀ ਉਹ ਠੋਰ ਲੱਗ ਜੂ ਅੰਡੇ ਨੂੰ।
ਠੋਰ ਲੱਗਣ ਤੋਂ ਬਾਅਦ ਇਹ ਬੱਚੇ ਨਿਕਲਣੇ ਨੇ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਕਬੂਤਰੀ ਬੈਠੀ ਅੰਡਿਆਂ ਤੇ। ਇੱਕ ਅੰਡਾ ਆਪਣਾ ਦੇਖੋ ਜੀ, ਆਹ ਕਬੂਤਰੀ ਦਾ ਅੰਡਾ ਨਾ ਜਮੇ ਟੁੱਟ ਗਿਆ, ਪਰ ਹਜੇ ਤੱਕ ਵਿੱਚ ਬੱਚਾ ਹੈਗਾ ਜੀ। ਯਾਨੀ ਦਿਨ ਥੋੜ੍ਹੀ ਰਹਿੰਦੇ ਨੇ, ਪਤਾ ਇਹੀ ਕਹਿੰਦੇ ਵੀ ਸਹੀ ਸਲਾਮਤ ਨਿਕਲ ਆਵੇ ਬੱਚਾ। ਆ ਵੀ ਅੰਡਾ ਜੀ, ਇਹਦੇ ਵਿੱਚ ਵੀ ਬੱਚਾ ਨਿਕਲਣੇ ਵਾਲਾ। ਆਹ ਲਓ, ਇਹ ਵੀ ਬਣਿਆ ਹੋਇਆ ਪੂਰਾ ਐਨ। ਇਹਨੂੰ ਵੀ ਠੋਰ ਲੱਗੀ ਨਹੀਂ ਅਜੇ, ਲੱਗਣੇ ਵਾਲੀ ਉਹ ਠੋਰ ਇਹਨੂੰ ਵੀ। ਛੇਤੀ ਉਹ ਨਿਕਲ ਆਉਣਗੇ ਜਾਣੀ ਇਹਦੇ ਵਿੱਚੋਂ ਬੱਚੇ ਜੀ। ਇਹਦੇ ਵਿੱਚੋਂ ਵੀ ਆਂਡਾ ਜਾਣੀ ਜੇ ਸਹੀ ਸਲਾਮਤ ਰਿਹਾ ਵੀਰੇ, ਹਜੇ ਤੱਕ ਤਾਂ ਜਮੀ ਸਹੀ ਆ ਇਹ, ਪਰ ਆਂਡਾ ਤੁਹਾਡੇ ਸਾਹਮਣੇ ਹੀ ਜਮੀ ਟੁੱਟਿਆ ਪਿਆ ਵੀਰੇ। ਲਓ ਦੇਖ ਲਓ ਕੁਦਰਤ। ਆਪਾਂ ਮੈਂ ਤੁਹਾਨੂੰ ਸ਼ਾਰਟ ਪਾਉਂਗਾ, ਸ਼ਾਰਟ ਵੀਡੀਓ ਬਣਾ ਕੇ ਪਾਉਂਗਾ ਇੱਕ। ਆਹ ਦੇਖ ਲਓ, ਜਮੀ ਆਂਡਾ ਟੁੱਟਿਆ ਪਿਆ, ਜਿਹਦੇ 'ਚ ਸਹੀ ਨਿਕਲਿਆ ਬੱਚਾ ਵੀ। ਦੇਖ ਲਓ ਕੁਦਰਤ ਦੇ ਰੰਗ, ਜਮੀ ਟੁੱਟਿਆ ਪਿਆ ਆਂਡਾ ਵਿਚਾਰਾ, ਪਰ ਬੱਚਾ ਹਜੇ ਜਿਉਂਦਾ ਜੀ ਇਹਦੇ ਵਿੱਚ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਠੀਕ ਆ ਜੀ।